ਪਿਆਰੇ ਦੋਸਤੋ, ਆਦਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਮੈਂ ਤੁਹਾਨੂੰ YouTube channel ਤੇ ਭਾਰਤ ਦਾ ਇਤਿਹਾਸ ਦਿਖਾ ਰਿਹਾ ਹਾਂ ਤੇ ਨਾਲ ਦੀ ਨਾਲ ਮੈਂ ਇੱਕ ਹੋਰ ਵੱਖਰਾ ਕਾਲਮ ਹੈ ਜਿਹੜਾ ਉਹ ਸ਼ੁਰੂ ਕੀਤਾ, ਤਾਂ ਉਹ ਹੈ ਗਿਆਨ ਵਿਗਿਆਨ। ਉਹਦਾ ਆਪਾਂ ਪਹਿਲਾਂ ਇੱਕ ਭਾਗ ਹੈ ਜਿਹੜਾ ਉਹ ਪੇਸ਼ ਕਰ ਚੁੱਕੇ ਹਾਂ। ਸੋ ਅੱਜ ਮੈਂ ਤੁਹਾਨੂੰ ਇੱਕ ਹੋਰ ਜਿਹੜੀ ਗੱਲਬਾਤ ਹੈ ਉਹ ਸੁਣਾਉਣੀ ਹੈ ਗਿਆਨ ਦੇ ਵਿਸ਼ੇ ਤੇ। ਸੋ ਦੋਸਤੋ, ਦੁਨੀਆ ਦੇ ਵਿੱਚ ਜਿੰਨੇ ਵੀ ਧਰਮ ਹੋਏ ਨੇ ਤਾਂ ਸਾਰੇ ਜਿਹੜੀ ਇਹ ਧਰਤੀ, ਜਿਹੜੇ ਗ੍ਰਹਿ ਘੁੰਮਦੇ ਨੇ ਤੇ ਇਹ ਕਿਸ ਤਰ੍ਹਾਂ ਹੋਂਦ ਦੇ ਵਿੱਚ ਆਏ, ਕਿੰਨਾ ਚਿਰ ਤੋਂ ਇਹ ਹਨ, ਉਹ ਸਾਰੇ ਆਪੋ ਆਪਣੇ ਅੰਦਾਜ਼ੇ ਨਾਲ ਦੱਸਦੇ ਨੇ। ਕੋਈ ਕਹਿੰਦਾ ਕਿ ਰੱਬ ਨੇ ਕਿਹਾ ਕੁੰਨ ਤੇ ਸਾਰਾ ਸੰਸਾਰ ਹੈ ਜਿਹੜਾ ਉਹ ਸਿਰਜਿਆ ਗਿਆ, ਤੇ ਕੋਈ ਕਹਿੰਦਾ ਕਿ ਰੱਬ ਨੇ ਸੱਤ ਦਿਨ, ਜਿਹੜੇ ਹਫ਼ਤੇ ਦੇ ਸੱਤ ਦਿਨ ਨੇ, ਉਹ ਲੈ ਕੇ ਇਹ ਸੰਸਾਰ ਬਣਾਇਆ। ਤਾਂ ਇੱਕ ਥਿਊਰੀ ਇਹ ਵੀ ਹੈ ਕਿ ਰੱਬ ਨੇ, ਰੱਬ ਦਾ ਕੋਈ ਬਾਗ ਹੈ, ਈਡਨ ਬਾਗ ਜਾਂ ਕਹਿ ਲਓ, ਸੋ ਉਹਦੇ ਵਿੱਚ ਰੱਬ ਨੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਕਹਿੰਦੇ ਨੇ ਬੂਟੇ ਬੀਜੇ ਹੋਏ ਸੀਗੇ ਤੇ ਉਹਦੇ ਵਿੱਚ ਰੱਬ ਨੇ ਆਪਣੇ ਵਿੱਚੋਂ ਮਤਲਬ ਇੱਕ ਇਨਸਾਨ ਪੈਦਾ ਕੀਤਾ ਤੇ ਇਨਸਾਨ ਦਾ ਦਿਲ ਨਾ ਲੱਗਿਆ ਤਾਂ ਉਸਨੇ ਕਿਹਾ ਕਿ ਉਸਨੂੰ ਕੁਛ ਚਾਹੀਦਾ ਜੋ ਉਸਦਾ ਦਿਲ ਲੁਆਵੇ, ਤਾਂ ਔਰਤ ਪੈਦਾ ਕੀਤੀ। ਤਾਂ ਉਹਨਾਂ ਨੂੰ ਰੱਬ ਨੇ ਕਿਹਾ ਕਿ ਵੀ ਤੁਸੀਂ ਜਿਹੜਾ ਹੈਗਾ ਉਹ ਇੱਛਾ ਦਾ ਫਲ ਭਾਵ ਜਿਹੜਾ ਹੈਗਾ ਉਹ ਨਹੀਂ ਖਾਣਾ, ਐਪਲ ਲਿਖਿਆ ਹੋਇਆ ਉਹਦੇ 'ਚ। ਤੇ ਉਹ ਕਹਿੰਦੇ ਵੀ ਉਹ ਔਰਤ ਨੇ ਐਪਲ ਖਾ ਲਿਆ ਤੇ ਰੱਬ ਨੇ ਉਹਨੂੰ ਧੱਕਾ ਦੇਤਾ ਤੇ ਉਸ ਤੋਂ ਬਾਅਦ ਜਿਹੜੀ ਦੁਨੀਆ ਇਹ ਬਣ ਗਈ। ਸੋ ਇਹ ਜਿਹੜੀਆਂ ਸਾਰੀਆਂ ਕਹਾਣੀਆਂ ਨੇ, ਕਾਲਪਨਿਕ ਕਹਾਣੀਆਂ ਨੇ, ਤੇ ਇਹ ਇਹਨਾਂ ਦੇ ਪਿੱਛੇ ਕੋਈ ਤਰਕ ਨਹੀਂ। ਜਾਂ ਤਾਂ ਤੁਸੀਂ ਇਹਨਾਂ ਨੂੰ ਐਜ it's ਮੰਨ ਲਓ ਤੇ ਜਾਂ ਫਿਰ ਤੁਸੀਂ ਨਾ ਮੰਨੋ। ਹੁਣ ਗੱਲ ਕੀ ਹੈ, ਤੇ ਜੇ ਕੋਈ ਵੀ ਬੰਦਾ ਮੇਰੇ ਵਰਗਾ ਬੰਦਾ ਜਾਂ ਤੁਹਾਡੇ ਵਰਗਾ ਬੰਦਾ ਕਿਸੇ ਨਾਲ ਬਹਿਸ ਕਰਦਾ ਹੈ, ਕਿਸੇ ਧਾਰਮ ਧਾਰਮਿਕ ਬੰਦੇ ਨਾਲ ਬਹਿਸ ਕਰਦਾ, ਤਾਂ ਉਹ ਤੁਹਾਡਾ ਬੰਦਾ ਗਲ ਪੈਣ ਨੂੰ ਆਉਂਦਾ, ਤੁਹਾਡੇ ਨਾਲ ਤੁਹਾਡੀ ਕੋਈ ਗੱਲ ਨਹੀਂ ਸੁਣਦਾ। ਤੇ ਦੂਜੇ ਪਾਸੇ ਹੈਗੀ ਆ ਵਿਗਿਆਨਕ ਸੋਚ। ਸੋ ਜੇ ਵਿਗਿਆਨਕ ਸੋਚ ਨਾਲ ਤੁਸੀਂ ਸੋਚਦੇ ਹੋ ਤਾਂ ਜਿਹੜਾ ਹੈਗਾ ਤੁਹਾ ਤੁਹਾਡੇ ਜਿਹੜੇ ਕਪਾਟ ਨੇ ਉਹ ਖੁੱਲ੍ਹਦੇ ਚਲੇ ਜਾਂਦੇ ਨੇ ਤੇ ਉਹ ਫਿਰ ਜਿਹੜੀਆਂ ਤੁਹਾਨੂੰ ਬਹੁਤ ਸਾਰੀਆਂ ਜਿਹੜੀਆਂ ਡਿਫਰੈਂਟ ਚੀਜ਼ਾਂ ਦਾ ਪਤਾ ਲੱਗਦਾ ਹੈ। ਸੋ ਗੁਰੂ ਨਾਨਕ ਸਾਹਿਬ ਨੇ ਜਿਹੜਾ ਹੈਗਾ ਉਹ ਵਿਗਿਆਨਕ ਸੋਚ ਰੱਖਦੇ ਸੀਗੇ, ਤਾਂ ਉਹ ਉਹਨਾਂ ਚੀਜ਼ਾਂ ਦੀ ਵੀ ਸਟੱਡੀ ਕਰਦੇ ਸੀ ਤੇ ਜਿਹੜੀਆਂ ਵਿਗਿਆਨ ਨੇ ਉਦੋਂ ਤੱਕ ਮਨੁੱਖ ਲਈ ਦੱਸੀਆਂ ਸੀ। ਸੋ ਇਹ ਜਿਹੜਾ ਹੈਗਾ ਇਹ ਵਿਗਿਆਨ ਜਿਹੜੇ ਤਰੀਕੇ ਨਾਲ ਦੱਸਦਾ ਤੇ ਮੈਂ ਤੁਹਾਨੂੰ ਉਸ ਤਰੀਕੇ ਨਾਲ ਦੱਸ ਰਿਹਾ ਹਾਂ। ਤੋ ਜਿਹੜੇ ਧਾਰਮਿਕ ਬੰਦੇ ਦੱਸਦੇ ਨੇ ਉਹ ਤਾਂ ਤੁਹਾਨੂੰ ਗੁਰਦੁਆਰਿਆਂ, ਮੰਦਰਾਂ, ਮਸਜਿਦਾਂ ਵਿੱਚ ਦੱਸਦੇ ਹੀ ਨੇ, ਤੋ ਮੈਂ ਜਿਹੜਾ ਤੁਹਾਨੂੰ ਦੱਸਦਾ ਉਹ ਤੁਹਾਨੂੰ ਮੈਂ ਵਿਗਿਆਨਕ ਤਰੀਕੇ ਨਾਲ ਦੱਸੂ, ਕਿਉਂਕਿ ਜਿਹੜੇ ਧਾਰਮਿਕ ਸਥਾਨ ਨੇ ਜਾਂ ਗ੍ਰੰਥ ਨੇ, ਉਹ ਤਾਂ ਸਾਨੂੰ ਈਜ਼ੀਲੀ ਅਵੇਲੇਬਲ ਹੋ ਜਾਂਦੇ ਨੇ ਤੇ ਜਾਂ ਸਾਨੂੰ ਕੋਈ ਹਰ ਬੰਦਾ ਦੱਸ ਦਿੰਦਾ, ਲੇਕਿਨ ਜਿਹੜੇ ਵਿਗਿਆਨਕ ਕਿਤਾਬਾਂ ਨੇ ਉਹ ਬਹੁਤ ਘੱਟ ਘੱਟ ਮਿਲਦੀਆਂ ਨੇ। ਸੋ ਦੋਸਤੋ, ਜਿਵੇਂ ਆਪਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਅਰਬਦ ਨਰਬਦ ਧੁੰਦੂਕਾਰਾ। ਸੋ ਭਾਵ ਕਿ ਜਦੋਂ ਅਜੇ ਕੁਝ ਵੀ ਹੋਂਦ ਦੇ ਵਿੱਚ ਨਹੀਂ ਸੀ ਆਇਆ ਤਾਂ ਸਾਰੇ ਪਾਸੇ ਸੁੰਨ ਸਰਾਂ ਸੀ, ਕੋਈ ਗ੍ਰਹਿ ਨਹੀਂ ਸੀ, ਕੋਈ ਧਰਤੀ ਨਹੀਂ ਸੀ, ਹਨੇਰਾ ਪਸਰਿਆ ਹੋਇਆ ਸੀ। ਸੋ ਇਹੀ ਗੱਲ ਵਿਗਿਆਨ ਕਹਿੰਦਾ ਹੈ ਕਿ ਪੂਰੇ ਪਾਸੇ ਹਨੇਰ ਸੀ, ਪਸਰਿਆ ਹੋਇਆ ਸੀ, ਕੋਈ ਮੈਟਰ ਨਹੀਂ ਸੀ, ਸਿਰਫ ਗੈਸਾਂ ਸੀਗੀਆਂ ਤੇ ਗੈਸਾਂ ਦੇ ਵਿੱਚੋਂ ਜੋ ਕੁਝ ਨਹੀਂ ਸੀ ਜਨਮਿਆ, ਕਿਉਂਕਿ ਗੈਸਾਂ ਦਾ ਆਪਣਾ ਕੋਈ ਰੌਸ਼ਨੀ ਨਹੀਂ ਹੁੰਦੀ, ਆਪਣਾ ਕੋਈ ਚਾਨਣ ਨਹੀਂ ਹੁੰਦਾ, ਤਾਂ ਇਸ ਕਰਕੇ ਜਿਹੜਾ ਸਾਰਾ ਆਲਾ ਦੁਆਲਾ ਹੈ ਉਹ ਹਨੇਰੇ 'ਚ ਡੁੱਬਿਆ ਹੋਇਆ ਸੀ। ਕਿੱਥੇ ਤੱਕ ਇਹ ਫੈਲਿਆ ਹੋਇਆ ਸੀ ਖਲਾ, ਤੇ ਉਹਦਾ ਕੋਈ ਅੰਤ ਨਹੀਂ। ਤੇ ਗੁਰੂ ਨਾਨਕ ਦੇਵ ਜੀ ਉਹਨੂੰ ਬੇਅੰਤ ਕਹਿੰਦੇ ਨੇ, ਜਿਹਦੀ ਕੋਈ ਥਾਹ ਨਹੀਂ ਪਾਈ ਸਕਦੀ। ਤੇ ਵਿਗਿਆਨ ਵੀ ਕਹਿੰਦਾ ਕਿ ਇਹ ਜਿਹੜੀ ਖਾਲੀ ਜਗ੍ਹਾ ਹੈ ਕਿੱਥੇ ਤੱਕ ਹੈ। ਸੋ ਵਿਗਿਆਨ ਕਹਿੰਦਾ ਹੈ ਕਿ ਜਿਹੜਾ ਸਾਡਾ ਯੂਨੀਵਰਸ ਹੈ ਤੇ ਇਹ ਤੋਂ ਅੱਗੇ ਵੀ ਪੈਰਲਲ ਯੂਨੀਵਰਸ ਨੇ, ਕਿੰਨੇ ਨੇ ਉਹ ਕਿਸੇ ਨੂੰ ਨਹੀਂ ਪਤਾ, ਕਿਉਂਕਿ ਮਨੁੱਖ ਦੀ ਇੰਨੀ ਸਮਰੱਥਾ ਨਹੀਂ ਕਿ ਉਹ ਮਿਣ ਸਕੇ। ਤਾਂ ਮਨੁੱਖ ਨੇ ਪਹਿਲਾਂ ਹੱਬਲ ਸਪੇਸ ਯੂਨੀਵਰਸ, ਮਾਫ ਕਰਨਾ, ਸਪੇਸ ਦੇ ਵਿੱਚ ਭੇਜਿਆ ਸੀ, ਤੇ ਜਿਹੜੀ ਸਾਨੂੰ ਫੋਟੋਆਂ ਖਿੱਚ ਕੇ ਪਹੁੰਚਾਉਂਦੀ ਰਹੀ। ਤੋ ਹੁਣ ਜੇਮਸ ਵੈਬ ਭੇਜੀ ਹੈ। ਇਹ ਸਾਡੇ ਜਿਹੜਾ ਸਾਡਾ ਜਿਹੜਾ ਬ੍ਰਹਿਮੰਡ ਜਿਹਦੇ ਵਿੱਚ ਅਸੀਂ ਰਹਿ ਰਹੇ ਹਾਂ, ਮਿਲਕੀ ਵੇ ਗਲੈਕਸੀ ਦੇ ਵਿੱਚ ਅਸੀਂ ਰਹਿ ਰਹੇ ਹਾਂ। ਮਿਲਕੀ ਵੇ ਗਲੈਕਸੀ ਦੇ ਵਿੱਚ ਅੱਗੇ ਸੌਰ ਮੰਡਲ ਹੈ, ਸੂਰਜ ਮੰਡਲ ਹੈ, ਜਿਹਦੇ ਨੌ ਗ੍ਰਹਿ ਨੇ। ਉਹਨਾਂ ਨੌ ਗ੍ਰਹਿਾਂ ਚੋਂ ਇੱਕ ਗ੍ਰਹਿ ਹੈਗਾ ਧਰਤੀ, ਜਿਹਦੇ ਉੱਤੇ ਅਸੀਂ ਰਹਿ ਰਹੇ ਹਾਂ। ਤੋ ਇਹ ਜਿਹੜਾ ਬ੍ਰਹਿਮੰਡ ਹੈ, ਤਾਂ ਇਹਦੇ ਅੰਤ ਤੱਕ ਜਿਹੜਾ ਹੈਗਾ ਉਹ ਜਿਹੜੀ ਜੇਮਸ ਵੈਬ ਹੈ ਉਹ ਦੇਖ ਸਕਦੀ ਹੈ। ਤੇ ਮੈਂ ਖੁਸ਼ਕਿਸਮਤ ਇਸ ਲਈ ਹਾਂ ਕਿ ਜਦੋਂ ਜੇਮਸ ਵੈਬ ਤਿਆਰ ਕੀਤੀ ਜਾ ਰਹੀ ਸੀ ਤਾਂ ਉਸ ਵਕਤ ਮੈਨੂੰ ਹਿਊਸਟਨ ਸਪੇਸ ਸੈਂਟਰ ਜਾਣ ਦਾ ਮੌਕਾ ਮਿਲਿਆ ਤੇ ਉਹਦੀ ਤਿਆਰੀ ਤੇ ਜਾਣ ਤੋਂ ਮਤਲਬ ਦੋ ਕੁ ਸਾਲ ਪਹਿਲਾਂ ਮੈਂ ਉਹ ਸਾਰੀ ਮਤਲਬ ਉੱਥੇ ਦੇਖੀ ਹੈ ਕਿ ਕਿਸ ਤਰ੍ਹਾਂ ਹੁੰਦੀ ਹੈ। ਤੇ ਮੈਂ ਉਹ ਮਿਸ਼ਨ ਵੀ ਤਿਆਰ ਹੁੰਦਾ ਦੇਖਿਆ ਜਿਹਨੇ ਮਾਰਸ ਤੇ ਜਾਣਾ ਹੈ, ਉਹ ਰੋਬੋਟ, ਉਹ ਜਿਹੜੀ ਹੈਗੀ ਆ ਕਾਰਟ ਜਾਂ ਕਹਿ ਲਓ ਜਿਹੜੀ ਘੁੰਮਦੀ ਆ ਉੱਤੇ ਜਾ ਕੇ, ਉਹ ਭੇਜਣੀ ਆ ਜੇ ਇੱਕ ਤਾਂ ਭੇਜੀ ਹੋਈ ਹੈ ਤੇ ਇੱਕ ਜਿਹੜਾ ਹੈਗਾ ਇਹਨਾਂ ਨੇ ਅੱਗੇ ਜਿਹੜਾ ਮਨੁੱਖੀ ਮਿਸ਼ਨ ਭੇਜਣਾ ਹੈ ਤੇ ਉਹਦੀ ਤਿਆਰੀ ਕਰ ਰਹੇ ਨੇ। ਸੋ ਉਹਦੇ ਨਾਲ ਰੋਬੋਟ ਵੀ ਜਾਣਗੇ। ਸੋ ਹੋ ਸਕਦਾ ਹਿਊਮਨ ਵੀ ਭੇਜ ਦੇਣ, ਕਿਉਂਕਿ ਤੁਸੀਂ ਖਬਰਾਂ ਦੇ ਵਿੱਚ ਪੜ੍ਹਿਆ ਹੋਣਾ ਕਿ ਇੱਕ ਲੜਕੀ ਹੈ ਜਿਹਨੇ ਜਿਹਨੂੰ ਉਹਨਾਂ ਨੇ ਦੱਸਿਆ ਕਿ ਵੀ ਜੇ ਅਸੀਂ ਤੈਨੂੰ ਭੇਜ ਦਿੰਦੇ ਹਾਂ ਤੂੰ ਕਦੀ ਵਾਪਸ ਨਹੀਂ ਆਉਣਾ, ਤੇ ਉਹਨੇ ਕੰਸੈਂਟ ਦਿੱਤੀ ਹੋਈ ਹੈ ਕਿ ਠੀਕ ਹੈ, it's okay. ਕਿਉਂਕਿ ਕਈ ਲੋਕ ਮਤਲਬ ਇਹ ਹੁੰਦੇ ਨੇ ਕਿ ਇਤਿਹਾਸ ਦੇ ਵਿੱਚ ਉਹਨਾਂ ਦਾ ਨਾਂ ਲਿਖਿਆ ਜਾਵੇ ਤੇ ਜਦੋਂ ਮਾਰਸ ਦੀ ਗੱਲ ਆਵੇਗੀ ਤਾਂ ਫਿਰ ਹਮੇਸ਼ਾ ਉਸ ਲੜਕੀ ਦਾ ਨਾਂ ਲਿਖਿਆ ਜਾਵੇਗਾ। ਸੋ ਆਪਾਂ ਗੱਲ ਨੂੰ ਜ਼ਿਆਦਾ ਨਾ ਲੈ ਕੇ ਜਾਂਦੇ ਹੋਏ ਅੱਗੇ, ਸੋ ਜਿਹੜੀਆਂ ਵਿਗਿਆਨਕ, ਜਿਵੇਂ ਮੈਂ ਕੱਲ੍ਹ ਪਹਿਲਾਂ ਦੱਸਿਆ ਸੀ ਕਿ ਕਾਰਬਨ ਪਰਤਾਂ ਰਾਹੀਂ ਜਿਹੜਾ ਹੈਗਾ ਉਹ ਮਿਣਿਆ ਜਾਂਦਾ। ਤਾਂ ਹੁਣ ਤੱਕ ਜਿਹੜਾ ਵਿਗਿਆਨੀਆਂ ਨੇ ਅੰਦਾਜ਼ਾ ਲਾਇਆ ਉਹ ਤੇਰਾਂ ਪੁਆਇੰਟ ਸੱਤ ਅਰਬ ਸਾਲ ਹੋ ਗਏ ਨੇ ਸਾਡੀ ਯੂਨੀਵਰਸਿਟੀ ਨੂੰ ਹੋਂਦ ਵਿੱਚ ਆਇਆ। ਤਾਂ ਉਹ ਜਿਹੜੀਆਂ ਗੈਸਾਂ ਸੀਗੀਆਂ, ਉਹ ਗੈਸਾਂ ਜਦੋਂ ਆਪਸ 'ਚ ਟਕਰਾਉਂਦੀਆਂ ਨੇ ਤੇ ਉਹਨਾਂ ਦਾ ਜਿਹੜਾ ਤਾਪਮਾਨ ਆ ਉਹ ਵੱਧਦਾ ਰਹਿੰਦਾ, ਔਰ ਤਾਪਮਾਨ ਵੱਧ ਵੱਧਦਾ ਹੀ ਨਹੀਂ ਤੇ ਮਤਲਬ ਉਹ ਇੱਕ ਥਾਂ ਤੇ ਕੰਪਰੈਸ ਹੋਣਾ ਸ਼ੁਰੂ ਹੋ ਜਾਂਦੀਆਂ ਨੇ। ਤਾਂ ਉਹ ਕਹਿੰਦੇ ਨੇ ਕਿ ਜਿਹੜਾ ਜਿੰਨਾ ਅਸੀਂ ਯੂਨੀਵਰਸ ਦੇਖ ਰਹੇ ਹਾਂ, ਜਿੰਨੀਆਂ ਇਹਦੇ ਵਿੱਚ ਗੈਸਾਂ ਸੀ ਤੇ ਉਹ ਕੰਪਰੈਸ ਹੋ ਗਈਆਂ, ਇੱਕ ਛੋਟੀ ਜਿਹੀ ਵਾਲ ਜਾਂ ਮਟਰ ਦੇ ਦਾਣੇ ਜਿੰਨਾ ਕਹਿ ਲਓ, ਤੋਂ ਇੰਨੀ ਜਗ੍ਹਾ ਕੰਪਰੈਸ ਹੋ ਗਈਆਂ। ਤੇ ਇਹਦੀ ਜਿਹੜੀ ਘਣਤਾ ਬਹੁਤ ਜ਼ਿਆਦਾ ਹੁੰਦੀ ਆ, ਬਹੁਤ ਜ਼ਿਆਦਾ ਹੁੰਦੀ ਆ। ਹੁਣ ਐਟਮ ਛੋਟਾ ਜਿਹਾ ਚੀਜ਼ ਹੈ, ਜਦੋਂ ਤੁਸੀਂ ਐਟਮ ਨੂੰ ਕੰਪਰੈਸ ਕਰੋਗੇ ਤੇ ਉਹਦਾ ਵਿਸਫੋਟ ਕਰਾਓਗੇ ਤਾਂ ਤੁਸੀਂ ਐਟਮ ਬੰਬ ਸੁਣਿਆ ਤਾਂ ਜਿਹੜਾ ਲੱਖਾਂ ਲੋਕਾਂ ਨੂੰ ਮਾਰ ਦਿੰਦਾ। ਐਟਮ ਛੋਟੀ ਜਿਹੀ ਚੀਜ਼ ਹੁੰਦੀ ਹੈ, ਬਿਲਕੁਲ ਛੋਟੀ ਜਿਹੀ ਚੀਜ਼ ਹੈ ਜਿਹੜੀ ਤੁਸੀਂ ਅੱਖ ਨਾਲ ਵੇਖ ਵੀ ਨਹੀਂ ਸਕਦੇ। ਸੋ ਉਹ ਜਿਹੜੀਆਂ ਗੈਸਾਂ ਇੰਨੀਆਂ ਇਕੱਠੀਆਂ ਹੋਈਆਂ ਹੋਈਆਂ ਸੀ ਤੇ ਉਹ ਫਿਰ ਐਡਾ ਵੱਡਾ ਧਮਾਕਾ ਤੇਰਾਂ ਅਰਬ ਸੱਤ ਕਰੋੜ ਸਾਲ ਪਹਿਲਾਂ ਦੱਸਦੇ ਨੇ, ਅਰਬ ਸਾਲ ਪਹਿਲਾਂ ਮਾਫ ਕਰਨ, ਦੱਸਦੇ ਨੇ ਕਿ ਐਡਾ ਵੱਡਾ ਧਮਾਕਾ ਹੋਇਆ ਕਿ ਉਹ ਜਿਹੜੀਆਂ ਗੈਸਾਂ ਸੀ ਉਹ ਪੂਰੇ ਮਤਲਬ ਜਿੱਦਾਂ ਜਿੱਥੇ ਤੱਕ ਹੋਇਆ ਉਹ ਫੈਲਰ ਗਈਆਂ। ਮਤਲਬ ਕੋਈ ਜਿੱਦਾਂ ਯੂਨੀਵਰਸ ਹੋਣਾ ਇੰਨਾ ਨਹੀਂ ਕਿ ਇਸ ਤੋਂ ਮਤਲਬ ਬਹੁਤ ਛੋਟਾ ਸੀ। ਤਾਂ ਫਿਰ ਅਗਲੇ ਹੀ ਮਿੰਟ ਦੋ ਮਿੰਟ ਦੇ ਵਿੱਚ, ਮੈਂ ਇਹਦੇ ਬਾਰੇ ਲੇਖ ਵੀ ਲਿਖੇ ਨੇ, ਤੁਹਾਨੂੰ ਪਤਾ ਹੀ ਹੋਣਾ ਕਿਉਂਕਿ ਮੈਂ ਡਿਟੇਲ ਦੇ ਵਿੱਚ ਜ਼ਿਆਦਾ ਵੀਡੀਓ 'ਚ ਨਹੀਂ ਦੱਸ ਸਕਦਾ। ਤਾਂ ਫਿਰ ਉਹ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਹੈਗਾ ਉਹ ਠੰਡੀਆਂ ਹੋਣੀਆਂ ਸ਼ੁਰੂ ਹੋ ਗਈਆਂ, ਠੰਡੀਆਂ ਹੋਣੀਆਂ ਸ਼ੁਰੂ ਹੋ ਗਈਆਂ ਤੇ ਫਿਰ ਉਹ ਲਗਾਤਾਰ ਹਜ਼ਾਰਾਂ ਸਾਲ ਜਿਹੜਾ ਹੈਗਾ ਠੰਡੀਆਂ ਹੁੰਦੀਆਂ ਰਹੀਆਂ ਤੇ ਠੰਡੀਆਂ ਹੋ ਕੇ ਤੇ ਫਿਰ ਉਹ ਠੋਸ ਮਾਦੇ ਦੇ ਵਿੱਚ ਬਣ ਗਈਆਂ। ਤੇ ਉਹ ਜਿਹੜਾ ਮਾਦਾ ਬਣਿਆ ਤਾਂ ਉਹਦੇ ਵਿੱਚੋਂ ਸਾਡੀਆਂ ਜਿਹੜੀਆਂ ਗਲੈਕਸੀਆਂ ਨੇ ਜਾਂ ਗ੍ਰਹਿ ਨੇ ਤੇ ਉਹਨਾਂ ਨੇ ਜਨਮ ਲਿਆ। ਤੇ ਚਾਰ ਪੁਆਇੰਟ ਪੰਜ ਯਾਨੀ ਸਾਢੇ ਚਾਰ ਅਰਬ ਸਾਲ ਪਹਿਲਾਂ ਤੋਂ ਸਾਡੀ ਜਿਹੜੀ ਇਹ ਧਰਤੀ ਦਾ ਜਨਮ ਹੋਇਆ। ਤੇ ਸਾਡੀ ਧਰਤੀ ਜਿਹੜੀ ਹੈਗੀ ਹੈ ਪਹਿਲਾਂ ਅੱਗ ਦਾ ਗੋਲਾ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਤੇ ਫਿਰ ਇਹ ਧਰਤੀ ਠੰਡੀ ਹੋਣੀ ਸ਼ੁਰੂ ਹੋਈ ਤਾਂ ਤਿੰਨ ਪੁਆਇੰਟ ਅੱਠ ਬਿਲੀਅਨ ਸਾਲ ਪਹਿਲਾਂ, ਅਰਬ ਸਾਲ ਪਹਿਲਾਂ, ਤੇ ਇੱਥੇ ਇੱਕ ਕੋਸ਼ਕੀ ਜੀਵ ਉਹਨਾਂ ਨੇ ਜਨਮ ਲਿਆ। ਤੇ ਇੱਕ ਕੋਸ਼ਕੀ ਤੋਂ ਤੁਸੀਂ ਸਮਝਦੇ ਹੀ ਹੋ ਜੇ ਤੁਸੀਂ ਵਿਗਿਆਨ ਪੜ੍ਹਿਆ ਹੋਇਆ, ਤੇ ਜਿਵੇਂ ਸਾਡੇ ਸਰੀਰ ਦੇ ਨੌ ਦੁਆਰ ਹੈਗੇ ਨੇ ਤੇ ਇਸ ਤਰ੍ਹਾਂ ਨਹੀਂ ਹੁੰਦਾ। ਉਹ ਇੱਕ ਕੋਸ਼ਕੀ ਜੀਵ ਹੈ ਜਿਹੜਾ ਉਸ ਉਸ ਦੇ ਕੋਲ ਇੱਕੋ ਹੀ ਰਸਤਾ ਹੁੰਦਾ ਖਾਣ ਦਾ, ਪੀਣ ਦਾ, ਨਿਕਾਸੀ ਦਾ, ਸਾਰਾ ਇੱਕੋ ਹੀ ਰਸਤਾ ਹੈਗਾ। ਤੇ ਛੇ ਮਿਲੀਅਨ ਸਾਲ ਪਹਿਲਾਂ ਚਿੰਪਾਜ਼ੀ ਇੱਕ ਕਿਸਮ ਦੇ ਜਿਹੜੇ ਬਾਂਦਰ ਦੀ ਨਸਲ ਦੇ ਨੇ ਚਿੰਪਾਂਜ਼ੀ, ਉਹਨਾਂ ਦਾ ਜਨਮ ਹੁੰਦਾ ਹੈ। ਕਿਉਂਕਿ ਆਪਾਂ ਪਹਿਲਾਂ ਦੱਸਿਆ ਕਿ ਪਹਿਲਾਂ ਸਮੁੰਦਰੀ ਜੀਵ ਆਏ, ਸਮੁੰਦਰੀ ਜੀਵ ਆਏ, ਬੈਕਟੀਰੀਆ ਆਇਆ, ਉੱਲੀਆਂ ਆਈਆਂ, ਤਾਂ ਉਹਨਾਂ ਦੇ ਵਿੱਚੋਂ ਮੱਛੀਆਂ ਆਈਆਂ, ਮਗਰਮੱਛ ਆਏ, ਕੱਛੂ ਕੁੰਮੇ ਆਏ, ਤੇ ਉਹ ਪਾਣੀ ਵਾਲੇ ਜੀਵ ਨੇ ਜਿਹੜੇ ਫਿਰ ਉਹਨਾਂ ਦੇ ਵਿੱਚੋਂ ਕੁਛ ਜਿਹੜੇ ਹੈਗੇ ਉਹਨਾਂ ਨੇ ਰੀਂਗਣਾ ਸ਼ੁਰੂ ਕੀਤਾ, ਤੇ ਜਿਹੜੇ ਦੋਨੋਂ ਮੌਸਮਾਂ ਦੇ ਅਨੁਕੂਲ ਰਹਿ ਸਕਦੇ ਸੀ, ਪਾਣੀ ਵਿੱਚ ਵੀ ਰਹਿ ਸਕਦੇ ਸੀ ਤੇ ਖੁਸ਼ਕੀ ਦੇ ਵਿੱਚ ਵੀ ਰਹਿ ਸਕਦੇ ਸੀ। ਸੋ ਫਿਰ ਉਹ ਧਰਤੀ ਤੇ ਮਤਲਬ ਰੀਂਗਣਾ ਸ਼ੁਰੂ ਕੀਤਾ, ਉਹਨਾਂ ਨੇ ਆਂਡੇ ਦੇਣੇ ਸ਼ੁਰੂ ਕੀਤੇ, ਤੇ ਉਹ ਜਿਹੜਾ ਹੈਗਾ ਨਸਲ ਵੱਧਦੀ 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 ਤੇ ਕਿੱਥੇ ਆ ਗਈ? ਚਿੰਪਾਂਜ਼ੀ ਤੱਕ। ਸੋ ਦੋ ਪੁਆਇੰਟ ਪੰਜ ਅਰਬ ਸਾਲ ਪਹਿਲਾਂ ਤੇ ਜਿਹੜੇ ਹੋਮੋਸੇਪੀਅਨ ਆਏ, ਤੇ ਜਿਨ੍ਹਾਂ ਦੀ ਗੱਲ ਆਪਾਂ ਦੂਸਰੇ ਜਿਹੜਾ ਹੈਗਾ ਭਾਰਤ ਦਾ ਇਤਿਹਾਸ ਉਹਦੇ ਵਿੱਚ ਕਰ ਦਿੰਦੇ ਹਾਂ ਕਰਦੇ ਹਾਂ। ਤੇ ਜਦੋਂ ਹੋਮੋਸੇਪੀਅਨ ਆਏ ਤਾਂ ਉਹਨਾਂ ਨੇ, ਕਿਉਂਕਿ ਉਹਨਾਂ ਕੋਲ ਦਿਮਾਗ ਸੀ, ਤੇ ਉਹਨਾਂ ਨੇ ਪੱਥਰ ਦੇ ਸੰਦ ਤੇ ਖੇਤੀ, ਅਨਾਜ ਇਕੱਠਾ ਕਰਨਾ, ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹਨਾਂ ਨੇ ਸਿੱਖੀਆਂ। ਤੇ ਦੋ ਅਰਬ ਸਾਲ ਪਹਿਲਾਂ ਤਾਂ ਮਨੁੱਖ ਜਿਹੜਾ ਹੈਗਾ ਉਹ ਅਫਰੀਕਾ ਤੋਂ ਯੂਰੇਸ਼ੀਆ ਵੱਲੋਂ ਫੈਲਣਾ ਸ਼ੁਰੂ ਹੋਇਆ। ਯੂਰੇਸ਼ੀਆ ਮੈਂ ਕਿਉਂ ਕਹਿ ਰਿਹਾ? ਯੂਰਪ ਤੇ ਏਸ਼ੀਆ ਇੱਕੋ ਹੀ ਕੰਟੀਨੈਂਟ ਸੀਗਾ, ਤੇ ਇੱਥੇ ਜਿਹੜਾ ਹੈਗਾ ਉਹ ਆਇਆ, ਠੀਕ ਹੈ। ਜਦੋਂ ਇਸ ਤੋਂ ਇਲਾਵਾ ਉਹ ਦੁਨੀਆ ਦੇ ਬਾਕੀ ਹਿੱਸਿਆਂ 'ਚ ਵੀ ਫੈਲਿਆ। ਕਈ ਵਾਰ ਜਿਹੜੀ ਆਈਸ ਏਜ ਆਈ ਤੇ ਉਹ ਬਰਫਾਨੀ ਯੁੱਗ ਦੇ ਵਿੱਚ ਸਮੁੰਦਰ ਜੰਮ ਜਾਂਦੇ ਸੀ, ਤਾਂ ਉਹ ਇੱਕ ਤੋਂ ਦੂਜੀ ਜਗ੍ਹਾ ਜਾਂਦੇ ਸੀ, ਤੋਂ ਜਿਹੜੇ ਸਾਡੇ ਅਜੇ ਕਹਿ ਲਓ ਕਿ ਮਹਾਂਦੀਪ ਨੇ ਉਹ ਅਜੇ ਪੂਰੀ ਤਰ੍ਹਾਂ ਜਿਹੜੇ ਹੋਂਦ ਵਿੱਚ ਨਹੀਂ ਸੀ ਆਏ। ਸੋ ਫੇਰ ਜਿਹੜਾ ਹੈਗਾ ਪੰਜ ਲੱਖ ਸਾਲ ਪਹਿਲਾਂ ਨਿਥੈਂਡਰਲ ਜਿਹੜੇ ਸੀਗੇ ਉਹ ਯੂਰਪ ਅਤੇ ਮਿਡਲ ਈਸਟ ਦੇ ਵਿੱਚ ਫੈਲ ਗਏ। ਇਹ ਮਤਲਬ ਇੱਕ ਵੱਖਰੀ ਨਸਲ ਸੀਗੀ ਤੇ ਇਹ ਯੂਰਪ ਵੱਲ ਨੂੰ ਗਏ। ਤੇ ਹੁਣ ਤੁਸੀਂ ਦੇਖੋ ਕਿ ਜਿਹੜੇ ਏਸ਼ੀਆ ਦੇ ਲੋਕ ਨੇ ਇਹ ਥੋੜ੍ਹੇ ਜਿਹੇ ਡਿਫਰੈਂਟ, ਤੇ ਜਿਹੜੇ ਆਸਟ੍ਰੇਲੀਆ ਦੇ ਜਾਂ ਯੂਰਪ ਦੇ ਲੋਕ ਨੇ ਉਹ ਡਿਫਰੈਂਟ ਨੇ। ਤੋਂ ਇਸ ਕਰਕੇ ਜਿਹੜੀਆਂ ਇਹ ਨਸਲਾਂ ਨੇ ਇੱਕ ਦੂਜੇ ਤੋਂ ਬਚਦੀਆਂ ਬਚਾਉਂਦੀਆਂ ਆਪਣੇ ਸਰਵਾਈਵਿੰਗ ਲਈ ਇਹ ਵੱਖੋ ਵੱਖਰੇ ਖਿੱਤਿਆਂ 'ਚ ਫੈਲਦੀਆਂ ਰਹੀਆਂ। ਤੇ ਤਿੰਨ ਲੱਖ ਸਾਲ ਪਹਿਲਾਂ ਦੋਸਤੋ, ਤਿੰਨ ਲੱਖ ਸਾਲ ਪਹਿਲਾਂ ਮਨੁੱਖ ਨੇ ਜਿਹੜੀ ਅੱਗ ਹੈ ਇਸ ਦੀ ਕਾਢ ਕੱਢੀ ਜਾਂ ਕਹਿ ਲਓ ਜਾਂ ਉਹਨੇ ਕੁਦਰਤ ਤੋਂ ਸਿੱਖਿਆ ਤੇ ਅੱਗ ਨੂੰ ਵਰਤਣਾ ਸ਼ੁਰੂ ਕੀਤਾ ਹੁਣ ਤੋਂ ਤਿੰਨ ਲੱਖ ਸਾਲ ਪਹਿਲਾਂ। ਤੋਂ ਦੋ ਲੱਖ ਸਾਲ ਪਹਿਲਾਂ ਜਿਹੜੇ ਹੋਮੋਸੇਪੀਅਨ ਸੀਗੇ ਇਹਨਾਂ ਨੇ ਅਫਰੀਕਾ ਤੋਂ ਦੂਸਰੇ ਥਾਵਾਂ ਤੇ ਨੂੰ ਜਾਣਾ ਸ਼ੁਰੂ ਕੀਤਾ। ਪਹਿਲਾਂ ਮੈਂ ਦੱਸਿਆ ਕਿ ਨਿਥੈਂਡਰਲ ਗਏ ਯੂਰਪ ਦੇ ਵਿੱਚ ਅਤੇ ਆਸਟ੍ਰੇਲੀਆ ਦੇ ਵਿੱਚ, ਤੇ ਜਿਹੜੇ ਫਿਰ ਇਹ ਦੋ ਲੱਖ ਸਾਲ ਪਹਿਲਾਂ ਹੋਮੋਸੇਪੀਅਨ ਅਫਰੀਕਾ ਦੇ ਵਿੱਚ ਸੀਗੇ ਤੇ ਇਹਨਾਂ ਨੇ ਵੀ ਮੂਵ ਕਰਨਾ ਸ਼ੁਰੂ ਕੀਤਾ। ਸੱਤਰ ਹਜ਼ਾਰ ਸਾਲ ਪਹਿਲਾਂ ਜਿਹੜੀ ਮਨੁੱਖੀ ਹਿਸਟਰੀ ਆ, ਮਨੁੱਖੀ ਵਿਗਿਆਨ ਆ, ਉਹਦੇ ਵਿੱਚ ਦੱਸਦਾ ਕਿ ਸੱਤਰ ਹਜ਼ਾਰ ਸਾਲਾਂ ਪਹਿਲਾਂ ਤੇ ਮਨੁੱਖ ਨੇ ਭਾਸ਼ਾ ਬੋਲਣ ਦੀ ਕੋਸ਼ਿਸ਼ ਕੀਤੀ। ਕੋਸ਼ਿਸ਼ ਤੋਂ ਮਤਲਬ ਕੀ ਹੈ? ਪਹਿਲਾਂ ਉਹ ਇਸ਼ਾਰਿਆਂ ਨਾਲ ਕਰਦਾ ਸੀਗਾ, ਠੀਕ ਹੈ, ਜਿਵੇਂ ਹੱਥ ਖੜਾ ਕਰਦੇ ਆਪਾਂ ਕਹਿੰਦੇ ਆ ਆ ਜਾ, ਨਾਲ ਇਸ਼ਾਰਾ ਕਰਦੇ ਆ ਤੇ ਡਰ ਲੱਗਦਾ ਤੇ ਚੀਕਦੇ ਆ। ਜਦੋਂ ਤੁਸੀਂ ਚੀਕਦੇ ਹੋ, ਇਸ਼ਾਰਾ ਕਰਦੇ ਹੋ, ਤੁਹਾਡੇ ਮੂੰਹ ਦੇ ਵਿੱਚੋਂ ਕੋਈ ਨਾ ਕੋਈ ਆਵਾਜ਼ ਜਿਹੜੀ ਨਿਕਲਦੀ ਹੈ, ਜਾਨਵਰਾਂ ਦੀ ਵੀ ਨਿਕਲਦੀ ਹੈ, ਕਿਉਂਕਿ ਮਨੁੱਖ ਦੇ ਪਾਸ ਦਿਮਾਗ ਸੀ ਤਾਂ ਮਨੁੱਖ ਨੇ ਜਿਹੜੀ ਹਰ ਗੱਲ ਹੈ ਤੇ ਡਰ ਦੇ ਵਿੱਚ ਉਹਦੇ ਐਕਸ਼ਨ ਕਿਹੋ ਜਿਹੇ ਸੀਗੇ, ਜਦੋਂ ਖੁਸ਼ ਹੁੰਦਾ ਕਿਹੋ ਜਿਹੇ ਸੀ, ਜਦੋਂ ਹੱਸਦਾ ਕਿਹੋ ਜਿਹੇ ਸੀ। ਸੋ ਉਹ ਜਿਹੜੇ ਆਵਾਜ਼ਾਂ ਨਿਕਲਦੀਆਂ ਸੀ ਉਹ ਡਿਵੈਲਪ ਹੁੰਦੀਆਂ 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 ਭਾਸ਼ਾ ਵੱਲ ਨੂੰ ਆ ਗਈਆਂ। ਫਿਰ ਜੇ ਅਸੀਂ ਹੱਥ ਨਾ ਵੀ ਹਿਲਾਈਏ, ਜੇ ਮੈਂ ਕਹਿੰਦਾ ਉਹ ਕੋਈ ਆ ਗਿਆ, ਹੱਥ ਚਾਹੇ ਨਾ ਵੀ ਹਿਲਾਵਾਂ, ਤਾਂ ਮਤਲਬ ਹੈਗਾ ਉਹ ਕਮਿਊਨੀਕੇਸ਼ਨ ਜਿਹੜੀ ਹੈਗੀ ਆ ਉਹ ਦੂਸਰਾ ਬੰਦਾ ਸਮਝ ਜਾਂਦਾ ਕਿ ਕੀ ਹੋ ਰਿਹਾ ਹੈ। ਸੋ ਇਸ ਪ੍ਰਕਾਰ ਜਿਹੜਾ ਹੈਗਾ ਮਨੁੱਖ, ਉਹਨੇ ਭਾਸ਼ਾ ਦੀ ਵਰਤੋਂ ਕਰਨੀ ਵੀ ਸ਼ੁਰੂ ਕਰਤੀ ਪੰਤਾਲੀ ਹਜ਼ਾਰ ਸਾਲ ਪਹਿਲਾਂ। ਸੇਪੀਅਨ ਸੀਗੇ ਜਿਹੜੇ, ਫਿਰ ਇਹ ਆਸਟ੍ਰੇਲੀਆ ਵੱਲ ਨੂੰ ਵੀ ਚਲੇ ਗਏ। ਸੋ ਸੋਲਾਂ ਹਜ਼ਾਰ ਸਾਲ ਪਹਿਲਾਂ ਸੇਪੀਅਨ ਅਮਰੀਕਾ ਵੱਲ ਨੂੰ ਵੀ ਆ ਗਏ, ਇੱਥੇ ਜਿੱਥੇ ਹੁਣ ਅਸੀਂ ਅਮਰੀਕਾ ਕੈਨੇਡਾ ਦੇ ਵਿੱਚ ਰਹਿੰਦੇ ਹਾਂ। ਸੋ ਤੇਰਾਂ ਹਜ਼ਾਰ ਸਾਲ ਪਹਿਲਾਂ ਹੋਮੋਸੇਪੀਅਨ ਪ੍ਰਜਾਤੀ ਹੀ ਬਚੀ, ਬਾਕੀ ਜਿਹੜੇ ਨਿਥੈਂਡਰਲ ਉਧਰ ਗਏ ਸੀ ਜਾਂ ਕਿਤੇ ਵੀ ਸੀਗੇ ਤਾਂ ਉਹ ਵੀ ਮਰ ਗਏ, ਤੇ ਜਿਹੜੇ ਉਸ ਤੋਂ ਪਹਿਲਾਂ ਸੀਗੇ ਚਿੰਪਾਂਜ਼ੀ ਸੀਗੇ ਤੇ ਉਹ ਵੀ ਮਰ ਗਏ, ਇਕੱਲੇ ਸਰਵਾਈਵ ਕੀਤੇ ਹੋਮੋਸੇਪੀਅਨ, ਠੀਕ ਹੈ, ਜਿਹੜੀ ਜਿਨ੍ਹਾਂ ਦੇ ਵਿੱਚੋਂ ਅਸੀਂ ਮਨੁੱਖ ਹਾਂ ਜਿਹੜਾ ਉਹ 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 ਅੱਗੇ ਵਧੇ ਨੇ। ਮਨੁੱਖ ਮਨੁੱਖੀ ਨਸਲ ਜਿਹੜੀ ਹੋਂਦ ਵਿੱਚ ਆਈ ਹੈ ਤਾਂ ਉਹ ਹੋਮੋਸੇਪੀਅਨ ਤੋਂ ਆਈ ਹੈ। ਸੋ ਫੇਰ ਕੀ ਅੱਗੇ ਕੀ ਹੋਇਆ ਕਿ ਬਾਰਾਂ ਹਜ਼ਾਰ ਸਾਲ ਪਹਿਲਾਂ ਖੇਤੀਬਾੜੀ ਦੇ ਵਿੱਚ ਬਹੁਤ ਵੱਡਾ ਇਨਕਲਾਬ ਆਇਆ, ਤੇ ਮੈਂ ਤੁਹਾਨੂੰ ਦੱਸਿਆ ਸੀ ਪੱਥਰ ਯੁੱਗ, ਨਵ ਪੱਥਰ ਯੁੱਗ, ਤਾਂਬਾ ਯੁੱਗ, ਤੇ ਦੂਸਰੇ ਜਿਹੜਾ ਆਪਾਂ ਐਪੀਸੋਡ ਦੇ ਵਿੱਚ ਦੱਸਿਆ ਸੀ ਕਿ ਤੁਹਾਨੂੰ ਅਸੀਂ ਤਾਂਬਾ ਯੁੱਗ ਤੱਕ ਉਹਦੇ ਵਿੱਚ ਗੱਲ ਕੀਤੀ ਸੀ, ਤੇ ਇਹਦੇ ਵਿੱਚ ਖੇਤੀਬਾੜੀ ਦੇ ਵਿੱਚ ਬੜਾ ਇਨਕਲਾਬ ਆਇਆ। ਸੋ ਪੰਜ ਹਜ਼ਾਰ ਸਾਲ ਪਹਿਲਾਂ ਤੇ ਜਿਹੜੇ ਧਰਮ ਨੇ ਉਹ ਹੋਂਦ ਵਿੱਚ ਆਏ। ਤੋ ਮਤਲਬ ਜਿੱਦਾਂ ਕਹਿ ਲਓ ਕਿ ਤਿੰਨ ਹਜ਼ਾਰ ਬੀ ਸੀ ਦੇ ਵਿੱਚ ਕਹਿ ਲਓ, ਉਸ ਤੋਂ ਪਹਿਲਾਂ ਧਰਮ ਨਹੀਂ ਸੀ। ਹੁਣ ਜੇ ਤੁਸੀਂ ਵੇਦ ਪੜ੍ਹਦੇ ਹੋ, ਚਾਰੇ ਵੇਦ ਪੜ੍ਹਦੇ ਹੋ, ਤਾਂ ਵੇਦਾਂ ਦੇ ਵਿੱਚ ਰੱਬ ਦਾ ਕੋਈ ਜ਼ਿਕਰ ਨਹੀਂ ਹੈਗਾ। ਸੋ ਕੋਈ ਜ਼ਿਕਰ ਨਹੀਂ, ਸਿਰਫ ਕੁਦਰਤ ਦਾ ਜ਼ਿਕਰ ਹੈ, ਸੂਰਜ ਦਾ ਜ਼ਿਕਰ ਹੈ, ਪਾਣੀ ਦਾ ਜ਼ਿਕਰ ਹੈ, ਹਵਾ ਦਾ ਜ਼ਿਕਰ ਹੈ। ਸੋ ਇਹ ਜਿਹੜੇ ਹੈਗੇ ਨੇ ਧਰਮ, ਇਹਨਾਂ ਦੀ ਉਮਰ ਸਿਰਫ ਪੰਜ ਕੁ ਹਜ਼ਾਰ ਸਾਲ ਹੀ ਹੈ। ਸੋ ਬਿਆਲੀ ਸੌ ਪੰਜਾਹ ਸਾਲ ਪਹਿਲਾਂ ਪਹਿਲਾ ਰਾਜਾ ਅਕਾਰਡੀਅਨ ਅੰਪਾਇਰ ਨਾਲ ਦੁਨੀਆ ਦੇ ਰੰਗਮੰਚ ਤੇ ਆਉਂਦਾ।
ਪਹਿਲਾਂ ਕੀ ਹੁੰਦਾ ਸੀ ਕਿ ਮਨੁੱਖ ਟੋਲੀਆਂ ਬਣਾ ਕੇ ਰਹਿੰਦੇ ਸੀ। ਟੋਲੀਆਂ ਜਦੋਂ ਮਤਲਬ ਅੱਠ ਦਸ ਟੋਲੀਆਂ ਰਲ ਜਾਂਦੀਆਂ ਸੀ ਤਾਂ ਫਿਰ ਉਹ ਇੱਕ ਕਬੀਲਾ ਬਣ ਜਾਂਦਾ ਸੀ। ਤੇ ਕਬੀਲੇ ਨੇ ਫਿਰ ਜਿਹੜੇ ਇਹਨਾਂ ਨੇ ਪਿੰਡ ਵਸਾਉਣੇ ਸ਼ੁਰੂ ਕੀਤੇ, ਪਿੰਡ ਵਸਾਉਣੇ ਸ਼ੁਰੂ ਕੀਤੇ, ਫਿਰ ਮਤਲਬ ਜਿੱਦਾਂ ਪਿੰਡ ਕਈ ਇਕੱਠੇ ਹੋ ਕੇ ਇੱਕ ਗਣ ਗਣ ਬਣ ਜਾਂਦਾ ਸੀ। ਤਾਂ ਗਣ ਹੈ ਜਿਹੜਾ ਉਹ ਉਹ ਫਿਰ ਜਿਹੜਾ ਅੱਗੇ ਰਾਜ ਦੇ ਕਨਸੈਪਟ 'ਚ ਬਦਲਦਾ। ਹੁਣ ਜਿਵੇਂ ਅਸੀਂ ਜਿਵੇਂ ਭਾਰਤ ਹੈ, ਪਾਕਿਸਤਾਨ ਹੈ, ਇਹ ਹਨ ਗਣਰਾਜ, ਠੀਕ ਹੈ। ਇਹ ਗਣਾਂ ਨੂੰ ਜਦੋਂ ਇਕੱਠੇ ਕਰ ਲੈਂਦੇ ਆ, ਮਤਲਬ ਜਿਵੇਂ ਹੁਣ ਪੰਜਾਬ ਹੈਗਾ, ਹਰਿਆਣਾ ਹੈਗਾ, ਹਿਮਾਚਲ ਹੈਗਾ, ਇਹ ਅੱਡ ਅੱਡ ਜਿਹੜੇ ਕਬੀਲੇ ਨੇ, ਕਬੀਲੇ ਮਹਾਭਾਰਤ ਦੇ ਟਾਈਮ ਜਿੱਦਾਂ ਕੁਰੂ ਕਬੀਲਾ ਹੁੰਦਾ ਸੀਗਾ, ਠੀਕ ਹੈ, ਪਾਂਡਵ ਪਾਂਡਵਾਂ ਦਾ ਆਪਣਾ ਕਬੀਲਾ ਸੀਗਾ ਤੇ ਬਹੁਤ ਸਾਰੇ ਕਬੀਲੇ ਸੀਗੇ, ਠੀਕ ਹੈ। ਇਹ ਸਾਰੇ ਜਦੋਂ ਇਕੱਠੇ ਹੋ ਜਾਂਦੇ ਨੇ ਇੱਕ ਖਿੱਤੇ ਦੇ ਵਿੱਚ ਤਾਂ ਫਿਰ ਕੀ ਹੁੰਦਾ, ਗਣਰਾਜ ਪੈਦਾ ਹੁੰਦਾ। ਸੋ ਪੱਚੀ ਸੌ ਸਾਲ ਪਹਿਲਾਂ, ਸਿਰਫ ਪੱਚੀ ਸੌ ਸਾਲ ਪਹਿਲਾਂ, ਸੋ ਜਿਹੜੀ ਸਾਡੀ ਕਰੰਸੀ ਹੈ ਇਹ ਹੋਂਦ ਵਿੱਚ ਆਉਂਦੀ ਹੈ। ਤੇ ਜਿਹੜੀ ਕਰੰਸੀ ਹੈ ਮਤਲਬ ਉਹ ਜਿਵੇਂ ਹੈਗਾ ਉਹ ਪਹਿਲਾਂ ਅਨਾਜ ਦਾ ਲੈਣ ਦੇਣ ਸੀਗਾ। ਸੋ ਫਿਰ ਜਿਹੜੇ ਹੈਗੇ ਨੇ ਮੋਹਰਾਂ ਸਿੱਕੇ ਢਾਲ ਕੇ ਬਣਾਏ ਜਾਂਦੇ ਸੀ ਤੇ ਉਹ ਵੀ ਹੋਂਦ ਦੇ ਵਿੱਚ ਆਏ। ਤੇ ਇਹ ਜਿਹੜਾ ਸਮਾਂ ਸੀ ਇਹ ਬੁੱਧ ਦਾ ਸਮਾਂ ਸੀ। ਤੇ ਜਦੋਂ ਕਰੰਸੀ ਹੈ ਜਿਹੜੀ ਹੋਂਦ ਵਿੱਚ ਆਉਂਦੀ ਹੈ ਤੇ ਧਰਮ ਦੀ ਸ਼ੁਰੂਆਤ ਵੀ ਜਦੋਂ ਕਾਫੀ ਹੋਣ ਲੱਗ ਜਾਂਦੀ ਹੈ, ਠੀਕ ਹੈ। ਸੋ ਇੱਥੋਂ ਤੱਕ ਆਉਂਦਿਆਂ ਮਨੁੱਖ ਨੇ ਧਰਮ ਨੂੰ ਮੰਨਣਾ ਸ਼ੁਰੂ ਕਰ ਦਿੱਤਾ। ਹਾਲਾਂਕਿ ਬੁੱਧ ਹੈ ਜਿਹੜਾ ਉਸ ਤੋਂ ਪਹਿਲਾਂ ਜਿਹੜਾ ਹਿੰਦੂ ਧਰਮ ਕਹਿ ਲਓ ਜਾਂ ਸਨਾਤਨ ਧਰਮ ਕਹਿ ਲਓ, ਬੁੱਧ ਤੋਂ ਪਹਿਲਾਂ ਉਹ ਸੀ। ਉਹਦੇ ਉਹਦੇ ਵਿੱਚ ਜਿਹੜੇ ਦੋਸ਼ ਪੈਦਾ ਹੋਏ ਸੀ ਤੇ ਉਹਨਾਂ ਨੂੰ ਕੰਡੈਮ ਕਰਨਾ ਵੀ ਛੂਤ ਛਾਤ ਨੂੰ, ਔਰਤਾਂ ਨੂੰ ਬਰਾਬਰ ਦੇ ਹੱਕ ਨਾ ਦੇਣਾ ਜਾਂ ਔਰਤ ਦੇ ਮੱਥੇ ਲੱਗਣ ਵਾਲੇ ਬੰਦੇ ਦਾ ਪਿੱਟਿਆ ਜਾਣਾ, ਸੋ ਇਹ ਚੀਜ਼ਾਂ ਸੀ। ਇਹ ਸਾਰੀਆਂ ਜਿਹੜੀਆਂ ਅਮੈਂਡਮੈਂਟ ਸੀ ਇਹ ਜਿਹੜੀਆਂ ਨੇ ਬੁੱਧ ਲੈ ਕੇ ਆਉਂਦਾ। ਤੇ ਉਸ ਤੋਂ ਬਾਅਦ ਬੁੱਧ ਹੈ ਉਹ ਏਸ਼ੀਆ ਦੇ ਵਿੱਚ ਕਾਫੀ ਫੈਲ ਜਾਂਦਾ ਹੈ। ਸੋ ਦੋ ਹਜ਼ਾਰ ਸਾਲ ਪਹਿਲਾਂ ਚੀਨ ਦੇ ਵਿੱਚ ਹੋਨ ਅੰਪਾਇਰ, ਰੋਮਨ ਤੇ ਮੈਡੀਟੇਰੀਅਨ, ਇਸ ਦੇ ਨਾਲ ਇਹ ਜਿਹੜੇ ਅੰਪਾਇਰ ਨੇ ਉਹ ਹੋਂਦ ਵਿੱਚ ਆਉਂਦੇ ਨੇ। ਚੀਨ ਦੇ ਵਿੱਚ ਹੋਨ ਅੰਪਾਇਰ ਆਉਂਦਾ, ਰੋਮਨ ਦੇ ਵਿੱਚ ਵੀ ਆਉਂਦੇ ਨੇ, ਮੈਡੀਟੇਰੀਅਨ ਦੇ ਵਿੱਚ ਵੀ ਆਉਂਦੇ ਨੇ। ਤੇ ਇਸ ਦੇ ਨਾਲ ਸੰਨ ਦੋ ਹਜ਼ਾਰ ਦੇ ਵਿੱਚ ਈਸਾ ਮਸੀਹ ਦੀ ਜਦੋਂ ਉਹਨਾਂ ਨੂੰ ਸਲੀਬ ਤੇ ਟੰਗਿਆ ਗਿਆ ਤਾਂ ਉਸ ਤੋਂ ਬਾਅਦ ਕ੍ਰਿਸਚੀਅਨਟੀ ਹੋਂਦ ਵਿੱਚ ਆਉਂਦੀ ਹੈ, ਠੀਕ ਹੈ। ਤੇ ਚੌਦਾਂ ਸੌ ਸਾਲ ਪਹਿਲਾਂ ਇਸਲਾਮ ਹੋਂਦ ਦੇ ਵਿੱਚ ਆਉਂਦਾ ਹੈ, ਛੇ ਸੌ B C, not B C, A D ਦੇ ਵਿੱਚ, ਛੇ ਸੌ ਏ ਡੀ ਦੇ ਵਿੱਚ ਮੁਹੰਮਦ ਸਾਹਿਬ ਇਸਲਾਮ ਦੀ ਜਿਹੜੀ ਸ਼ੁਰੂਆਤ ਹੈ ਕਰਦੇ ਨੇ। ਤੇ ਚੌਦਾਂ ਸੌ ਸਾਲ ਜਿਹੜਾ ਹੈਗਾ ਉਹਦੇ ਨਾਲ ਕਾਫੀ ਤਬਦੀਲੀ ਆ ਜਾਂਦੀ ਹੈ। ਤਾਂ ਉਸ ਵਕਤ ਤੱਕ ਮਨੁੱਖ ਨੇ ਲੜਾਈਆਂ ਪੜਾਈਆਂ, ਰੋਮਨ ਅੰਪਾਇਰ ਕਾਫੀ ਲੜਦਾ ਰਿਹਾ ਤੇ ਹੋਰ ਜਿਹੜੇ ਬਾਕੀ ਅੰਪਾਇਰ ਸੀ ਉਹ ਵੀ ਲੜਦੇ ਰਹੇ। ਸਪੈਨਿਸ਼ਾਂ ਦਾ ਆਪਣਾ ਸੀ ਤਾਂ ਹੋਰ ਲੋਕਾਂ ਦੇ ਆਪਣਾ ਸੀ, ਤੇ ਇੱਧਰ ਮੰਗੋਲ ਦਾ, ਮੰਗੋਲੀਅਨ ਲੋਕ ਸੀਗੇ ਜਿਹੜੇ ਉਹ ਉਹ ਆਪਸ ਦੇ ਵਿੱਚ ਉਹ ਵੀ ਲੜਦੇ ਸੀਗੇ। ਤੋ ਗੱਲ ਕੀ ਆ, ਜਿਹੜਾ ਮਨੁੱਖ ਨੇ ਕਬਜ਼ੇ ਕਰਨੇ ਵੱਡੀ ਪੱਧਰ ਤੇ ਜਿਹੜੇ ਉਹ ਸਿੱਖ ਲਏ ਸੀ।
ਸੋ ਪੰਜ ਸੌ ਸਾਲ ਪਹਿਲਾਂ ਜਿਹੜਾ ਸਾਇੰਸ ਦਾ ਇਨਕਲਾਬ ਉਹ ਆਇਆ ਤਾਂ ਪੂੰਜੀਵਾਦ ਆਇਆ ਤੇ ਸਿੱਖ ਧਰਮ ਪਿਛਲੇ ਪੰਜ ਸੌ ਸਾਲਾਂ ਦੇ ਵਿੱਚ ਹੀ ਆਇਆ। ਸੋ ਦੋ ਸੌ ਸਾਲ ਪਹਿਲਾਂ ਜਿਹੜਾ ਇੰਡਸਟਰੀਅਲ ਇਨਕਲਾਬ ਆਇਆ ਇੰਗਲੈਂਡ ਦੇ ਵਿੱਚ, ਫਰਾਂਸ ਦੇ ਵਿੱਚ, ਤੋਂ ਇੰਡਸਟਰੀਅਲ ਇਨਕਲਾਬ ਆਉਣ ਨਾਲ ਤੇ ਬਹੁਤ ਵੱਡੀਆਂ ਤਬਦੀਲੀਆਂ ਆਈਆਂ ਸਮਾਜਿਕ ਜਿਹੜੇ ਪੱਧਰ ਤੇ ਵੀ, ਰਿਸ਼ਤਿਆਂ ਦੇ ਵਿੱਚ ਵੀ, ਪਰਿਵਾਰਾਂ ਦੇ ਵਿੱਚ ਵੀ ਬਹੁਤ ਵੱਡੀਆਂ ਤਬਦੀਲੀਆਂ ਆਈਆਂ ਤੇ ਇਹਨਾਂ ਦੀ ਗੱਲ ਆਪਾਂ ਵਿਸਥਾਰ ਨਾਲ ਕਦੇ ਅੱਗੇ ਚੱਲ ਕੇ ਕਰਾਂਗੇ। ਹੁਣ ਜਿਹੜਾ ਮੌਜੂਦਾ ਸਮਾਂ ਹੈ ਇਹ ਨਿਊਕਲੀਅਰ ਹਥਿਆਰਾਂ ਦਾ, ਸਰਹੱਦਾਂ ਦਾ ਹੈ। ਨਿਊਕਲੀਅਰ ਹਥਿਆਰ ਮਨੁੱਖ ਲਈ ਖਤਰਾ ਬਣੇ ਹੋਏ ਨੇ ਤੇ ਮਨੁੱਖੀ ਜਿਹੜੀ ਬਣਤਰ ਹੈ ਇਹਦੇ ਵਿੱਚ ਤੁਸੀਂ ਬੜੀ ਤਬਦੀਲੀ ਦੇਖੋਗੇ। ਮਨੁੱਖੀ ਅੰਗ ਤੁਹਾਨੂੰ ਦੁਕਾਨਾਂ ਤੋਂ ਮਿਲਦੇ ਮਿਲਣਗੇ ਤੇ ਏ ਆਈ ਜਿਹੜੀ ਹੈਗੀ ਆਰਟੀਫਿਸ਼ੀਅਲ ਟੈਕਨੋਲੋਜੀ, ਉਹ ਮਨੁੱਖ ਨੂੰ ਰੀਪਲੇਸ ਕਰ ਦੇਵੇਗੀ, ਠੀਕ ਹੈ। ਤੇ ਭਵਿੱਖ ਕੀ ਹੋਵੇਗਾ ਇਹ ਤਾਂ ਨਹੀਂ ਅਜੇ ਦੱਸਿਆ ਜਾ ਸਕਦਾ, ਇਹ ਤਾਂ ਜਿਹੜੀ ਸਾਇੰਸ ਫਿਕਸ਼ਨ ਹੈ ਉਹਦੇ ਵਿੱਚ ਹੀ ਅੰਦਾਜ਼ੇ ਲਾਏ ਜਾ ਸਕਦੇ ਨੇ ਤੇ ਲੇਕਿਨ ਬਹੁਤ ਵੱਡੀ ਤਬਦੀਲੀ ਹੈ। ਤੇ ਕਿਹਾ ਜਾਂਦਾ ਹੈ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਇੰਨੀ ਭਾਰੂ ਹੋ ਜਾਵੇ ਕਿ ਇੱਕ ਮਨੁੱਖ ਨੂੰ ਹੈ ਜਿਹੜੀ ਉਹ ਗੁੱਠੇ ਲਾ ਦੇਵੇਗੀ ਤੇ ਉਸ ਦੀਆਂ ਸਾਰੀਆਂ ਜੋਬਾਂ ਵੀ ਹਥਿਆ ਲਵੇਗੀ। ਤੁਸੀਂ ਦੇਖ ਰਹੇ ਹੋ ਕਿ ਰੈਸਟੋਰੈਂਟਾਂ ਦੇ ਵਿੱਚ ਹੁਣ ਜਾਂ ਹਰ ਜਗ੍ਹਾ ਤੇ ਜਿਹੜੇ ਆਰਡਰ ਲੈਣ ਵਾਲੇ ਨੇ, ਜਿਹੜੇ ਕਸਟਮਰ ਸਰਵਿਸ ਨੇ, ਉਹ ਸਾਰੇ ਜਿਹੜੇ ਰੋਬੋਟ ਨੇ ਉਹ ਆ ਰਹੇ ਨੇ। ਔਰ ਕੰਪਿਊਟਰ ਦੇ ਆਉਣ ਨਾਲ ਹੀ ਮਨੁੱਖ ਦੀਆਂ ਕਿੰਨੀਆਂ ਜੋਬਾਂ ਘੱਟ ਗਈਆਂ ਸੀ। ਇੱਕ ਕੰਪਿਊਟਰ ਜਿੰਨਾ ਕੰਮ ਕਰ ਸਕਦਾ ਤੇ ਬੰਦਾ ਤਾਂ ਕਰ ਹੀ ਨਹੀਂ ਸਕਦਾ। ਸੋ ਇਹ ਚੀਜ਼ਾਂ ਨੇ ਜਿਹੜੀਆਂ ਆ ਰਹੀਆਂ ਨੇ। ਸੋ ਆਉਣ ਵਾਲਾ ਸਮਾਂ ਜਿਹੜਾ ਇਹ ਮਨੁੱਖ ਦੀ ਜਿਹੜੀ ਜ਼ਿੰਦਗੀ ਹੈ ਤੇ ਮਨੁੱਖ ਦੀ ਜਿਹੜੀ ਬਣਤਰ ਹੈ ਉਹ ਮਨੁੱਖ ਹੀ ਡਿਜ਼ਾਈਨ ਕਰੇਗਾ, ਕੰਪਿਊਟਰ ਡਿਜ਼ਾਈਨ ਕਰਨਗੇ, ਆਰਟੀਫਿਸ਼ੀਅਲ ਇੰਟੈਲੀਜੈਂਸ ਡਿਜ਼ਾਈਨ ਕਰੇਗੀ ਕਿ ਜਦੋਂ ਦੁਨੀਆ ਦੀ ਆਬਾਦੀ ਇੰਨੀ ਹੈ ਸੋ ਸਾਨੂੰ ਜਿਹੜੇ ਖੇਤੀਬਾੜੀ ਲਈ ਬੰਦੇ ਚਾਹੀਦੇ ਨੇ ਉਹ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ, ਮਿਲਟਰੀ ਲਈ ਚਾਹੀਦੇ ਨੇ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ। ਸੋ ਉਸ ਤਰੀਕੇ ਨਾਲ ਜਿਹੜੇ ਮਨੁੱਖ ਨੇ ਉਹ ਤਿਆਰ ਕੀਤੇ ਜਾਣਗੇ। ਤੇ ਐਂਡ ਤੇ ਜਾ ਕੇ ਜਿਹੜਾ ਮਨੁੱਖ ਹੈ ਉਹ ਖੁਦ ਹੀ ਇੰਨਾ ਪਾਵਰਫੁਲ ਹੋ ਜਾਏਗਾ, ਹੋ ਸਕਦਾ ਦੂਸਰੇ ਗ੍ਰਹਿਾਂ ਤੇ ਚਲੇ ਜਾਵੇ, ਹੋ ਸਕਦਾ ਦੂਸਰੇ ਗ੍ਰਹਿਾਂ ਦੀ ਐਨਰਜੀ ਵਰਤਣ ਲੱਗ ਜਾਵੇ ਕਿ ਉਹ ਆਪਣੇ ਆਪ ਨੂੰ ਰੱਬ ਸਮਝਣ ਲੱਗ ਜਾਏਗਾ, ਠੀਕ ਹੈ, ਜਾਂ ਕਹਿ ਲਓ ਕਿ ਸੁਪਰ ਹਿਊਮਨ ਬਣ ਜਾਏਗਾ। ਤੇ ਫਿਰ ਕੀ ਹੋਵੇਗਾ ਉਹ ਕੁਝ ਕਿਹਾ ਨਹੀਂ ਜਾ ਸਕਦਾ। ਤੇ ਇੰਨਾ ਚਿਰ ਤੱਕ ਕੁਦਰਤ ਵੀ ਬੰਦੇ ਨੂੰ ਇਜਾਜ਼ਤ ਨਹੀਂ ਦਿੰਦੀ ਤੇ ਕੁਦਰਤ ਜਿਹੜੀ ਹੈਗੀ ਆ ਜਦ ਤੱਕ ਸਭ ਕੁਝ ਸ਼ਾਇਦ ਤਹਿਸ ਨਹਿਸ ਕਰ ਦੇਵੇ। ਕਿੰਨੀ ਵਾਰ ਪਸਰਿਓ ਪਸਾਰਾ, ਕਿੰਨੀ ਵਾਰ ਵੀ ਬ੍ਰਹਿਮੰਡ ਬਣਿਆ, ਕਿੰਨੀ ਵਾਰ ਖਤਮ ਹੋਇਆ। ਕੁਦਰਤ ਦਾ ਜਿਹੜਾ ਨਿਜ਼ਾਮ ਹੈ, ਮੈਂ ਪਹਿਲਾਂ ਵੀ ਇੱਕ ਕਿਹਾ ਸੀਗਾ, ਜਨਮ ਦੇਣਾ, ਪਾਲਣ ਪੋਸ਼ਣ ਕਰਨਾ ਤੇ ਫਿਰ ਖਤਮ ਕਰਨਾ। ਯੂਨੀਵਰਸ ਦੇ ਵਿੱਚ ਸਾਡੇ ਭਾਵੇਂ ਉਹ ਮਲਟੀ ਯੂਨੀਵਰਸ ਨੇ, ਭਾਵੇਂ ਉਹ ਮੈਂ ਤਾਂ ਨਹੀਂ ਦੇਖੇ, ਤੁਸੀਂ ਵੀ ਨਹੀਂ ਦੇਖੇ, ਤੇ ਲੇਕਿਨ ਜੇ ਆਉਣ ਵਾਲੇ ਸਮੇਂ ਦੇ ਵਿੱਚ ਮਨੁੱਖ ਨੇ ਬਲੈਕ ਹੋਲਸ ਦੇ ਵਿੱਚ ਟਰੈਵਲ ਕਰਨਾ ਸਿੱਖ ਲਿਆ, ਜਾਂ ਤੁਸੀਂ ਕਹਿ ਲਓ ਵਰਮ ਹੋਲਸ ਦੇ ਵਿੱਚ ਇੱਕ ਗਲੈਕਸੀ ਤੋਂ ਦੂਜੀ ਗਲੈਕਸੀ। ਹੋ ਸਕਦਾ ਕੱਲ੍ਹ ਨੂੰ ਕੋਈ ਇਸ ਤਰ੍ਹਾਂ ਦੀ ਤਕਨੀਕ ਆ ਜਾਵੇ ਕਿ ਇੱਕ ਬ੍ਰਹਿਮੰਡ ਤੋਂ ਦੂਜੇ ਬ੍ਰਹਿਮੰਡ ਵਿੱਚ ਵੀ ਜਾਇਆ ਜਾ ਸਕੇ, ਤਾਂ ਫਿਰ ਇਹ ਜਿਹੜੀਆਂ ਗੱਲਾਂ ਨਹੀਂ ਕੀਤੀਆਂ ਜਾ ਸਕਦੀਆਂ ਨੇ। ਇਹ ਹੁਣ ਫਿਊਚਰ ਹੈ, ਇਹ ਪਤਾ ਨਹੀਂ, ਕਿਉਂਕਿ ਮਨੁੱਖ ਦੀ ਉਮਰ ਤਾਂ ਬਹੁਤ ਥੋੜ੍ਹੀ ਆ। ਮਨੁੱਖ ਤਾਂ ਆਪਣੀ ਜ਼ਿੰਦਗੀ 'ਚ ਕੁਛ ਵੀ ਨਹੀਂ ਜਾਣ ਸਕਦਾ, ਆਪਣੀ ਬਾਡੀ ਬਾਰੇ ਵੀ ਨਹੀਂ ਜਾਣ ਸਕਦਾ। ਚੰਗਾ ਵੀ ਦੋਸਤੋ, ਫਿਰ ਬਹੁਤਾ ਲੰਬਾ ਨਹੀਂ ਕਰਦੇ, ਇੱਥੇ ਹੀ ਮੰਗਦਾ ਆਗਿਆ। Major Mangat ਨੂੰ ਦਿਓ ਆਗਿਆ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।